ਜਿਹੜੇ Heart attack ਨੇ, ਇਹ ਇੰਨੇ ਜ਼ਿਆਦਾ ਕਿਉਂ ਹੋ ਰਹੇ ਨੇ, ਕਾਰਨ ਕੀ ਹੈ?
ਅਸੀਂ ਡੀ ਸਟ੍ਰੈਸ ਹੋਣਾ ਭੁੱਲ ਗਏ, ਅਸੀਂ ਕੁਦਰਤ ਤੋਂ ਦੂਰ ਹੋ ਗਏ।
ਇਹ ਨੌਜਵਾਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਰਿਹਾ ਅੱਜ ਕੱਲ੍ਹ।
ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਕਿ Gym ਦੇ ਵਿੱਚ ਅਟੈਕ ਆ ਰਹੇ ਨੇ। ਦੇਖੋ, ਅਗਰ ਆਪਾਂ ਪ੍ਰੋਪਰ ਬਾਡੀ ਨੂੰ ਵਾਰਮ ਅਪ ਨਹੀਂ ਕਰਾਂਗੇ।
ਇੱਕ ਤਾਂ ਐਕਸਰਸਾਈਜ਼ ਨਾ ਕਰਨਾ ਹੋਇਆ, ਲੇਕਿਨ ਇੱਕ ਐਕਸਰਸਾਈਜ਼ ਕਰੀ ਔਰ ਗਲਤ ਤਰੀਕੇ ਨਾਲ ਕਰ ਲਈ, ਜਦੋਂ Heart attack ਆਉਂਦਾ ਬੋਡੀ ਦੇ ਅੰਦਰ ਕੀ ਹੋਣ ਲੱਗ ਜਾਂਦਾ?
ਜਦੋਂ Heart attack ਆਉਂਦਾ ਤਾਂ ਦਿਲ ਸਾਰੀ ਬਾਡੀ ਨੂੰ ਦਿੰਦਾ ਖੂਨ, ਉਸ ਦੀ ਆਪਣੀ ਖੂਨ ਦੀ ਸਪਲਾਈ ਘਟ ਜਾਂਦੀ ਹੈ।
Dr. Nadeem ਸਾਹਿਬ ਦਾ ਇੱਕ ਵਾਰ ਫੇਰ ਸਵਾਗਤ ਹੈ।
Thank you so much.
Doctor ਸਾਹਿਬ, ਐਂ ਦੱਸੋ ਕਿ ਕਿਵੇਂ ਲੱਗਿਆ ਦੁਬਾਰਾ ਆ ਕੇ?
ਬਹੁਤ ਵਧੀਆ ਲੱਗਿਆ ਸਰ, ਬਾਰ-ਬਾਰ ਆਉਣਾ ਹੋਵੇ ਮੇਰੀ ਚਾਹਤ ਆ।
ਅੱਛਾ ਅੱਜ ਆਪਾਂ ਜਿਹੜੀ ਹਾਰਟ ਪ੍ਰੋਬਲਮ ਆ, ਦਿਲ ਦੇ ਜਿਹੜੇ ਰੋਗ ਨੇ, ਇਹਨਾਂ ਬਾਰੇ ਗੱਲ ਕਰਨੀ ਹੈ।
ਬਿਲਕੁਲ ਬਿਲਕੁਲ ਸਰ।
ਹੈ ਨਾ, ਕਿਉਂਕਿ ਜਿਹੜੇ Heart attack ਨੇ ਬਹੁਤ ਹੋ ਰਹੇ ਨੇ, ਨੌਜਵਾਨਾਂ ਦੇ ਵਿੱਚ ਵੀ ਸਮੱਸਿਆ ਬਹੁਤ ਹੋ ਰਹੀ ਹੈ। ਆਪਾਂ ਅਟੈਕ ਤੋਂ ਸ਼ੁਰੂ ਕਰਦੇ ਹਾਂ ਕਿ ਜਿਹੜੇ Heart attack ਨੇ ਇਹ ਇੰਨੇ ਜ਼ਿਆਦਾ ਕਿਉਂ ਹੋ ਰਹੇ ਨੇ, ਕਾਰਨ ਕੀ ਹੈ?
ਸਾਇੰਸ ਟੈਕਨੋਲੋਜੀ ਨੇ ਬਹੁਤ ਤਰੱਕੀ ਕੀਤੀ, ਉਸ ਦੇ ਨਾਲ ਨਾਲ ਇੱਕ ਸਾਇੰਸ ਟੈਕਨੋਲੋਜੀ ਦੇ ਨਾਲ ਇੱਕ ਚੀਜ਼ ਜੋ ਸਾਡੇ ਇਨਸਾਨਾਂ ਦੇ ਵਿੱਚ ਆਈ, ਉਹ ਇਹ ਸੀ ਕਿ ਅਸੀਂ ਆਪਣੇ ਆਪ ਨੂੰ ਸਮਾਂ ਦੇਣਾ ਘਟਾ ਦਿੱਤਾ।
ਜੀ।
ਅਸੀਂ ਡੀ ਸਟ੍ਰੈਸ ਹੋਣਾ ਭੁੱਲ ਗਏ, ਅਸੀਂ ਕੁਦਰਤ ਤੋਂ ਦੂਰ ਹੋ ਗਏ, ਇਨਸਾਨ ਮਸ਼ੀਨਾਂ ਦੇ ਵਿੱਚ ਮਸ਼ੀਨਾਂ ਵਰਗਾ ਹੋ ਗਿਆ। ਸੋ ਇਸ ਦਾ ਇੱਕ ਵੱਡਾ ਫੈਕਟਰ ਹੈ stress.
ਜੀ।
Heart attack ਦਾ ਆਉਣਾ ਵੱਡਾ ਫੈਕਟਰ ਹੈ ਸਟ੍ਰੈਸ, ਅਤੇ ਦੂਸਰੇ ਹੋਰ ਫੈਕਟਰ ਵੀ ਹਨਗੇ ਜਿਨ੍ਹਾਂ ਕਾਰਨ ਇਨਸਾਨ ਨੂੰ Heart attack ਹੁੰਦਾ। ਉਸਦੇ ਜੀਨਸ ਦਾ, ਉਸਦੇ ਹੈਰੀਡੇਟਰੀ, ਖਾਨਦਾਨੀ ਚੱਲਿਆ ਆ ਰਿਹਾ ਹੁੰਦਾ। ਏਸ਼ੀਅਨ ਲੋਕਾਂ ਦੇ ਵਿੱਚ ਜ਼ਿਆਦਾ ਹੁੰਦਾ ਨੰਬਰ 2।
ਕਿਹੜੇ 'ਚ? ਏਸ਼ੀਅਨ ਲੋਕਾਂ 'ਚ?
ਏਸ਼ੀਅਨ ਲੋਕਾਂ ਦੇ ਵਿੱਚ, ਕਿਉਂਕਿ ਇਹਨਾਂ ਦੀਆਂ ਹਾਰਟ ਦੀਆਂ ਜਿਹੜੀਆਂ ਨਾੜਾਂ ਨੇ ਉਹ ਥੋੜ੍ਹੀਆਂ ਪਤਲੀਆਂ ਹੁੰਦੀਆਂ ਨੇ, ਤੰਗ ਹੁੰਦੀਆਂ ਨੇ, ਨੈਰੋ ਹੁੰਦੀਆਂ ਨੇ।
ਓਕੇ।
ਨੰਬਰ 3, ਅਨਕੰਟਰੋਲਡ ਬਲੱਡ ਪ੍ਰੈਸ਼ਰ ਅਤੇ ਡਾਇਬਟੀਜ਼ ਦਾ ਹੋਣਾ, ਸ਼ੂਗਰ ਅਤੇ BP ਦਾ ਅਨਕੰਟਰੋਲਡ ਹੋਣਾ, ਸਮੇਂ ਸਿਰ ਦਵਾਈ ਦਾ ਨਾ ਲੈਣਾ, ਜਿਸ ਕਰਕੇ ਅਨਕੰਟਰੋਲ ਹੋ ਜਾਂਦਾ BP sugar ਦਾ ਇਲਾਜ। ਜਦੋਂ ਦੋ ਬਿਮਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ ਕਿ ਬੰਦੇ ਨੂੰ Heart attack ਦੀ ਦਿੱਕਤ ਆ ਸਕਦੀ ਆ। ਬਾਕੀ ਸਟ੍ਰੈਸ ਦਾ ਲੈਣਾ ਹੋ ਗਿਆ, ਮੋਟਾਪੇ ਦਾ ਹੋਣਾ ਹੋ ਗਿਆ, ਖਾਣ ਪਾਨ ਦੇ ਵਿੱਚ ਫਾਸਟ ਫੂਡ ਦਾ ਖਾਣਾ ਹੋ ਗਿਆ, ਸਮੋਕਿੰਗ ਹੋ ਗਈ, ਅਲਕੋਹਲ ਹੋ ਗਈ, ਇਹ ਸਾਰੇ ਫੈਕਟਰਸ ਨੇ ਜਿਹੜੇ ਕਿ ਇੱਕ Heart attack ਨੂੰ ਜਨਮ ਦਿੰਦੇ ਨੇ।
ਇਹ ਨੌਜਵਾਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਰਿਹਾ ਅੱਜ ਕੱਲ੍ਹ।
ਦੇਖੋ, ਇੱਕ ਤਾਂ ਸਟ੍ਰੈਸ ਗਿਆ, ਜੀਨਸ ਹੋ ਗਏ।
ਵੀ ਉਹ ਸਟ੍ਰੈਸ ਲੈ ਰਹੇ ਨੇ ਜਾਂ ਹੋਰ ਕੋਈ ਕਾਰਨ ਹੈ? ਜੀ।
ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਕਿ Gym ਦੇ ਵਿੱਚ ਅਟੈਕ ਆ ਰਹੇ ਨੇ।
ਹਾਂ, Gym ਬਾਰੇ ਵੀ ਕਾਫੀ ਜਾਂ ਦੇਖਦੇ ਹਾਂ।
ਦੇਖੋ, ਅਗਰ ਆਪਾਂ ਪ੍ਰੋਪਰ ਬਾਡੀ ਨੂੰ ਵਾਰਮ ਅਪ ਨਹੀਂ ਕਰਾਂਗੇ, ਇੱਕ ਹਾਈ ਇੰਟੈਂਸਿਟੀ ਜਿਹੜੀ ਐਕਸਰਸਾਈਜ਼ ਕਰਾਂਗੇ, ਉਸ ਦੇ ਲਈ ਦਿਲ ਦੇ ਉੱਪਰ ਬੋਝ ਪੈ ਜਾਂਦਾ। ਜਦੋਂ ਆਪਾਂ ਭੱਜਦੇ ਹਾਂ, ਕੋਈ ਐਕਸਰਸਾਈਜ਼ ਕਰਦੇ ਹਾਂ, ਤਾਂ ਸਾਡੇ ਸਰੀਰ ਨੂੰ ਜ਼ਿਆਦਾ ਖੂਨ ਦੀ ਲੋੜ ਪੈਂਦੀ ਹੈ। ਉਹ ਖੂਨ ਪਹੁੰਚਾਏਗਾ ਕੌਣ? ਹਾਰਟ ਪਹੁੰਚਾਏਗਾ ਨਾ।
ਤਾਂ ਅਚਾਨਕ ਹੀ ਹਾਰਟ ਦੇ ਉੱਪਰ ਇੱਕ ਵੱਡਾ ਪ੍ਰੈਸ਼ਰ ਪੈ ਜਾਂਦਾ। ਇਸੇ ਕਰਕੇ ਕਹਿੰਦੇ ਨੇ ਕਿ ਪਹਿਲਾਂ ਵਾਰਮ ਅਪ ਹੋਵੋ, ਪ੍ਰੋਪਰ ਵਾਰਮ ਅਪ ਹੋਣ ਤੋਂ ਬਾਅਦ ਹੀ ਆਪਾਂ ਐਕਸਰਸਾਈਜ਼ ਕਰੀਏ। ਬਿਨਾਂ ਵਾਰਮ ਅਪ ਹੋਏ ਅਗਰ ਆਪਾਂ ਇੱਕਦਮ ਆਪਣੀ ਬਾਡੀ ਤੋਂ ਜ਼ਿਆਦਾ ਜ਼ੋਰ ਲਵਾਂਗੇ ਤਾਂ ਇਹ ਸਮੱਸਿਆ ਆਏਗੀ ਆਏਗੀ। ਸੋ ਇਸ ਦਾ ਸਮੱਸਿਆ ਦਾ ਹੱਲ ਇਹੀ ਹੈ ਕਿ ਅਸੀਂ ਪ੍ਰੋਪਰ ਵਾਰਮ ਅਪ ਹੋ ਕੇ ਹੀ ਐਕਸਰਸਾਈਜ਼ ਸ਼ੁਰੂ ਕਰੀਏ।
ਬਾਕੀ ਜਿਹੜੇ ਜਿਮ ਨਹੀਂ ਲਗਾਉਂਦੇ ਹਨਾ, ਕਿਉਂਕਿ ਜਿਮ ਦੇ ਵਿੱਚ ਹੁਣ ਸਾਰਿਆਂ ਨੂੰ ਤਾਂ ਆਉਂਦਾ ਨਹੀਂ, ਉਹ ਤਾਂ ਮੈਨੂੰ ਲੱਗਦਾ ਬਹੁਤ ਘੱਟ ਨੂੰ ਹੋਣਾ।
ਦੂਸਰਾ ਸਰ stress ਬਹੁਤ ਘੱਟ ਨੂੰ।
ਹਨਾ, ਬਹੁਤ ਘੱਟ ਨੂੰ ਹੋਣਾ। ਆਪਾਂ ਸਾਰਿਆਂ ਨੂੰ ਤਾਂ ਕਹਿ ਨਹੀਂ ਸਕਦੇ। ਜਿਮ ਦੇ ਨਾਲ ਤਾਂ ਦੇਖਿਆ ਜਾਵੇ ਬੰਦੇ ਹੈਲਦੀ ਵੀ ਰਹਿੰਦੇ ਨੇ।
ਜਿਹੜਾ ਵੀ ਬੰਦਾ ਗਲਤੀ ਕਰੇਗਾ, ਉਸ ਨੂੰ ਉਸ ਦਾ ਖਮਿਆਜ਼ਾ ਭੁਗਤਣਾ ਪਏਗਾ। ਠੀਕ ਹੈ ਨਾ? ਇੱਕ ਨੌਜਵਾਨ ਆ ਜਿਸ ਨੂੰ ਪਤਾ ਨਹੀਂ ਹੈ ਵਾਰਮ ਅਪ ਦੀ ਵੈਲਿਊ ਦਾ, ਨਹੀਂ ਪਤਾ ਹੈ, ਕਨਸੈਪਟ ਨਹੀਂ ਹੈ ਕਿ ਵਾਰਮ ਅਪ ਕੀ ਹੁੰਦਾ, ਤਾਂ ਉਸ ਨਾਲ ਹੀ ਦਿੱਕਤ ਆਏਗੀ। ਦੂਸਰਾ ਖਾਣ ਪੀਣ ਆਪਣਾ ਇੱਥੇ ਦਾ ਕਿਸ ਤਰ੍ਹਾਂ ਦਾ ਹੈ। Third, lack of exercise, physical activity ਦਾ ਨਾ ਕਰਨਾ ਹੋ ਗਿਆ, ਬਹੁਤ ਜ਼ਿਆਦਾ ਸਟ੍ਰੈਸ ਦਾ ਲੈਣਾ, ਅਨਕੰਟਰੋਲਡ ਡਾਇਬਟੀਜ਼ ਯਾਨੀ ਕਿ ਸ਼ੂਗਰ ਦਾ ਹੋਣਾ, ਅਨਕੰਟਰੋਲਡ ਬਲੱਡ ਪ੍ਰੈਸ਼ਰ ਦਾ ਹੋਣਾ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ Heart attack ਵੱਲ ਲੈ ਕੇ ਜਾਂਦੀਆਂ ਨੇ ਇੱਕ ਇਨਸਾਨ ਨੂੰ।
ਇੱਕ ਤਾਂ ਐਕਸਰਸਾਈਜ਼ ਨਾ ਕਰਨਾ ਹੋਇਆ, ਲੇਕਿਨ ਇੱਕ ਐਕਸਰਸਾਈਜ਼ ਕਰੀ ਔਰ ਗਲਤ ਤਰੀਕੇ ਨਾਲ ਕਰ ਲਈ, ਇਹ ਚੀਜ਼ ਹੋ ਗਈ ਕਾਰਨ। ਅਦਰਵਾਈਜ਼ ਐਕਸਰਸਾਈਜ਼ ਕਰਨ ਦੇ ਨਾਲ ਤਾਂ ਪ੍ਰੋਬਲਮ ਠੀਕ ਹੀ ਹੁੰਦੀ ਹੈ ਨਾ?
ਬਿਲਕੁਲ ਸਹੀ ਹੁੰਦੀ ਹੈ, ਲੇਕਿਨ ਉਸ ਲਈ ਜਸਟ ਇੱਕ ਵਾਰਮ ਅਪ ਕਰਨਾ ਹੁੰਦਾ ਆਪਣੇ ਆਪ ਨੂੰ। ਅਗਰ ਵਾਰਮ ਅਪ ਕਰਕੇ ਨਹੀਂ ਕਰਦੇ ਤਾਂ ਇਹ ਦਿੱਕਤ ਆ ਸਕਦੀ ਆ। ਸਭ ਨੂੰ ਨਹੀਂ ਆਉਂਦੀ ਹੈਗੀ, ਲੇਕਿਨ ਆ ਸਕਦੀ ਆ। ਆਪਾਂ ਦੇਖ ਰਹੇ ਹਾਂ ਕਿ ਜਿਮ ਦੇ ਵਿੱਚ Heart attack ਆ ਜਾਂਦੇ ਨੇ, ਇਸ ਦਾ ਕਾਰਨ ਇਹੀ ਹੈ।
ਡਾਕਟਰ ਸਾਹਿਬ, ਇੱਕ ਜੇ ਆਪਾਂ ਇਹਦੀ ਜ਼ਰਾ ਡੈਪਥ ਦੇ ਵਿੱਚ ਜਾਈਏ, ਜਦੋਂ Heart attack ਆਉਂਦਾ ਤਾਂ ਅੰਦਰ ਕੀ ਐਕਟੀਵਿਟੀ ਹੋ ਜਾਂਦੀ, ਬਾਡੀ ਦੇ ਅੰਦਰ ਕੀ ਹੋਣ ਲੱਗ ਜਾਂਦਾ ਐਸਾ?
ਜਦੋਂ Heart attack ਆਉਂਦਾ ਤਾਂ ਦਿਲ ਸਾਰੀ ਬਾਡੀ ਨੂੰ ਦਿੰਦਾ ਖੂਨ, ਉਸ ਦੀ ਆਪਣੀ ਖੂਨ ਦੀ ਸਪਲਾਈ ਘਟ ਜਾਂਦੀ ਹੈ, ਉਸ ਦੀ ਆਪਣੀ ਖੂਨ ਦੀ ਸਪਲਾਈ ਬੰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ Heart attack ਆਉਂਦਾ, ਛਾਤੀ ਦੇ ਵਿੱਚ ਦਰਦ ਹੁੰਦਾ, ਪਸੀਨਾ ਆਉਂਦਾ, ਛਾਤੀ ਘੁੱਟਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਲੱਛਣ ਨੇ ਕੁਝ ਇਨੀਸ਼ੀਅਲ। ਉਸ ਤੋਂ ਬਾਅਦ ਸਾਹ ਦਾ ਚੜ੍ਹਨਾ ਹੋ ਗਿਆ, ਧੜਕਣ ਦਾ ਬੰਦ ਹੋ ਜਾਣਾ, ਅਲਟੀਮੇਟਲੀ ਡੈਥ ਵੱਲ ਚਲਾ ਜਾਂਦਾ ਬੰਦਾ।
ਜਦੋਂ Heart attack ਆਉਂਦਾ ਤਾਂ ਉਸ ਤੋਂ ਪਹਿਲਾਂ ਦੇ ਸਿੰਪਟਮ ਕੀ ਹੁੰਦੇ ਨੇ? ਦੇਖੋ, ਇੱਕ ਅਵੇਅਰਨੈਸ ਹੋ ਜੇ ਤਾਂ ਕਿ ਅਗਰ ਕੋਈ ਇਸ ਤਰ੍ਹਾਂ ਦੀ ਚੀਜ਼ ਕੋਈ ਬੰਦਾ ਫੇਸ ਕਰੇ ਤਾਂ ਉਹ ਆਪਣੇ ਇੰਤਜ਼ਾਮ ਕਰ ਲੇ ਪਹਿਲਾਂ। ਇਹ ਜਾਣਨਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ।
ਜਦੋਂ Heart ਅਟੈਕ ਆਉਂਦਾ ਤਾਂ ਸਭ ਨਾਲੋਂ ਪਹਿਲਾਂ ਪੇਸ਼ੈਂਟ ਦੀ ਛਾਤੀ ਦੇ ਵਿੱਚ ਦਰਦ ਹੁੰਦਾ, ਛਾਤੀ ਭਾਰੀ ਪੈਂਦੀ ਹੈ, ਇਦਾਂ ਲੱਗਦਾ ਜਿੱਦਾਂ ਛਾਤੀ ਦੇ ਉੱਪਰ ਕਿਸੇ ਨੇ ਵਜ਼ਨ ਦੇ ਦਿੱਤਾ। ਖੱਬੀ ਬਾਂਹ ਦੇ ਵਿੱਚ ਦਰਦ ਜਾ ਸਕਦਾ, ਪੇਟ ਦੇ ਵਿੱਚ ਦਰਦ ਜਾ ਸਕਦਾ, ਜਬਾੜੇ ਦੇ ਵਿੱਚ ਦਰਦ ਜਾ ਸਕਦਾ, ਬੈਕ ਦੇ ਵਿੱਚ ਦਰਦ ਜਾ ਸਕਦਾ, ਪਸੀਨਾ ਆਏਗਾ, ਛਾਤੀ ਨੂੰ ਘੁੱਟਣ ਮਹਿਸੂਸ ਹੋਏਗੀ। ਇਹ ਲੱਛਣ ਨੇ ਇੱਕ Heart attack ਦੇ।
ਇਹ ਫਿਰ ਡਾਕਟਰ ਸਾਹਿਬ, ਇਹ ਜਿਹੜਾ ਛਾਤੀ ਦਾ ਦਰਦ ਹੋਇਆ, ਇਹ ਐਸਿਡ ਕਰਕੇ ਵੀ ਹੋ ਜਾਂਦਾ ਹੁੰਦਾ?
ਐਸਿਡ ਕਰਕੇ ਹੋ ਜਾਏਗਾ, ਲੇਕਿਨ ਉਹ ਐਸਿਡ ਦਾ ਦਰਦ ਦੂਸਰੇ ਪਾਸੇ ਜਾਏਗਾ ਨਹੀਂ, ਬਾਂਹ ਦੇ ਵਿੱਚ ਨਹੀਂ ਜਾਏਗਾ, ਉੱਪਰ ਜਬਾੜੇ 'ਚ ਨਹੀਂ ਜਾਏਗਾ, ਪੇਟ ਦੇ ਵਿੱਚ ਨਹੀਂ ਜਾਏਗਾ। ਉਸ ਦੇ ਲੱਛਣ ਹੋਰ ਹੋਣਗੇ, ਉਹ ਧੜਕਣ ਨਹੀਂ ਵਧੇਗੀ ਇੰਨੀ ਜ਼ਿਆਦਾ, ਪਸੀਨੇ ਨਹੀਂ ਆਉਣਗੇ, ਏਜ ਘੱਟ ਹੋਏਗੀ ਪੇਸ਼ੈਂਟ ਦੀ, ਹਿਸਟਰੀ ਹੋਊਗੀ ਕਿ ਬੰਦੇ ਨੇ ਕੁਛ ਐਸਿਡਿਕ ਚੀਜ਼ ਖਾਧੀ ਆ, ਕੋਈ ਤਲੀ ਚੀਜ਼ ਖਾਧੀ ਆ, ਭਾਰਾ ਖਾਣਾ ਖਾਧਾ, ਕੋਈ ਨੋਨ ਵੈਜ ਆਈਟਮ ਖਾਧੀ ਆ, ਤੇਜ਼ਾਬ ਬਣਾਉਣ ਵਾਲੀ ਕੋਈ ਆਈਟਮ, ਉਹ ਫੂਡ ਆਈਟਮ ਉਸਨੇ ਖਾਧੀ ਹੈ, ਉੱਥੋਂ ਪਤਾ ਚੱਲ ਜਾਏਗਾ। ਲੇਕਿਨ ਜਿੱਥੇ Heart attack ਵਾਲੇ ਦਾ ਮਸਲਾ ਹੈਗਾ, Heart attack ਵਾਲੇ ਦਾ ਪਤਾ ਲੱਗ ਜਾਏਗਾ ਕਿ ਹਾਂ, ਬੰਦਾ ਬਹੁਤ ਦੇਰ ਤੋਂ ਸਮੋਕਿੰਗ ਕਰ ਰਿਹਾ ਸੀ, ਇਹਦਾ ਅਨਕੰਟਰੋਲਡ BP ਰਹਿੰਦਾ ਸੀਗਾ, ਜਾਂ ਇਹਨੂੰ ਸ਼ੂਗਰ ਸੀ, ਜਾਂ ਇਸ ਨੂੰ ਪਹਿਲਾਂ ਵੀ Heart attack ਆ ਚੁੱਕਿਆ ਸੀ।
ਨਹੀਂ, ਜਿਹੜੇ ਹੁਣ ਬਿਲਕੁਲ ਹੈਲਥੀ ਨੇ, ਇਹ ਵੀ ਤਾਂ ਹੁੰਦਾ ਨਾ ਕਿ ਜਿਹਨਾਂ ਨੂੰ ਬਿਲਕੁਲ ਤੰਦਰੁਸਤ ਹੁੰਦੇ ਨੇ, ਉਹਨਾਂ ਨੂੰ ਅਚਾਨਕ ਆ ਜਾਂਦਾ।
ਉਹ ਆਪਾਂ ਨੂੰ ਲੱਗ ਰਹੇ ਨੇ ਤੰਦਰੁਸਤ, ਸਾਨੂੰ ਲੱਗ ਰਹੇ ਨੇ ਤੰਦਰੁਸਤ, ਲੇਕਿਨ
ਜਾਂ ਉਹਨੂੰ ਆਪਣੇ ਆਪ ਨੂੰ ਵੀ ਫੀਲ ਹੁੰਦਾ ਕਿ ਮੈਂ ਤੰਦਰੁਸਤ ਹਾਂ ਕੋਈ ਚੀਜ਼।
ਨਹੀਂ, ਉਹ ਲੱਗ ਰਿਹਾ ਕਿ ਤੰਦਰੁਸਤ ਆ, ਲੇਕਿਨ ਅੰਦਰ ਫਿਰ Heart attack ਕਿਉਂ ਆਇਆ ਅਗਰ ਸੱਚਮੁੱਚ ਹੀ ਉਹ ਤੰਦਰੁਸਤ ਸੀ? ਕਿਉਂਕਿ ਸਾਇੰਸ ਅੰਦਰ ਤੋਂ ਦੇਖਦੀ ਆ, ਡਾਕਟਰ ਬਾਹਰੋਂ ਨਹੀਂ ਦੇਖਦਾ। ਡਾਕਟਰ ਉਹਦੇ ਹਾਰਟ ਨੂੰ ਦੇਖਦਾ, ਅੰਦਰ ਜਾ ਕੇ ਵੇਖਦਾ ਕਿ ਹਾਂ, ਅੰਦਰ ਕੀ ਚੱਲ ਰਿਹਾ ਸੀ। ਉਹ ਇੱਕ ਦਿਨ 'ਚ ਤਾਂ ਬਣਿਆ ਨਹੀਂ ਹੈ, ਰਾਤੋਂ ਰਾਤ ਤਾਂ ਹੋਇਆ ਨਹੀਂ ਹੈ। ਉਹਦੇ ਪਿੱਛੇ ਇੱਕ ਕਹਾਣੀ ਆ ਕਿ ਹਾਂ ਵੀ ਪੇਸ਼ੈਂਟ ਨੇ stress ਲੈਤੀ, ਪੇਸ਼ੈਂਟ ਦਾ BP ਵੱਧ ਰਿਹਾ ਸੀ, ਪੇਸ਼ੈਂਟ ਟਾਈਮ ਸਿਰ ਦਵਾਈ ਨਹੀਂ ਲੈ ਰਿਹਾ ਸੀਗਾ, ਜਾਂ ਪੇਸ਼ੈਂਟ ਨੂੰ ਕੁਝ ਚੀਜ਼ਾਂ ਨੂੰ ਉਹਨੇ ਦਰਗੁਜ਼ਰ ਕਰ ਦਿੱਤਾ, ਨਜ਼ਰਅੰਦਾਜ਼ ਕਰ ਦਿੱਤਾ, ਜਾਂ ਪਹਿਲਾਂ ਵੀ ਉਹਨੂੰ ਛੋਟਾ ਮੋਟਾ ਕੋਈ Heart attack ਆਇਆ ਜਾਂ ਛੋਟਾ ਮੋਟਾ।
Stress ਨਾਲ ਅਚਾਨਕ ਵੀ, ਕਦੇ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੋਈ, ਬੰਦਾ ਵੈਸੇ ਹੈਲਦੀ, ਅਚਾਨਕ ਉਹਨੇ ਬਹੁਤ ਜ਼ਿਆਦਾ stress ਲੈ ਲਈ, ਫਿਰ ਵੀ ਹੋ ਜਾਂਦਾ ਕਦੇ?
ਕਿਉਂਕਿ stress ਦੇ ਨਾਲ ਕੀ ਹੋਏਗਾ, ਧੜਕਣ ਵੱਧ ਸਕਦੀ ਹੈ, ਹੱਥ ਪੈਰ ਕੰਬ ਸਕਦੇ ਨੇ, ਬਲੱਡ ਪ੍ਰੈਸ਼ਰ ਵੱਧ ਸਕਦਾ। Stress ਇਕੱਲਾ ਕਾਰਨ ਨਹੀਂ ਬਣ ਸਕਦਾ ਕਿਸੇ ਦੇ Heart attack ਹੋਣ ਦਾ, ਲੇਕਿਨ ਹਾਂ, ਇੱਕ ਕੰਟਰੀਬਿਊਟਿੰਗ ਫੈਕਟਰ ਜ਼ਰੂਰ ਹੈ stress, ਕਿ ਹਾਂ ਵੀ Heart attack ਵੱਲ ਲਿਜਾਉਣ ਵਾਲਾ ਇੱਕ ਕਾਰਕ ਹੈ stress।
ਇੱਕ ਡਾਕਟਰ ਸਾਹਿਬ, ਇਹ ਦੱਸੋ ਕਿ ਜਦੋਂ ਇਸ ਤਰ੍ਹਾਂ ਦੇ ਸਿੰਪਟਮ ਆਉਣ ਤਾਂ ਬੰਦੇ ਨੂੰ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ?
ਸਭ ਨਾਲੋਂ ਪਹਿਲਾਂ ਤਾਂ ਦੇਖੋ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪੇਸ਼ੈਂਟ ਨੂੰ ਹਸਪੀਟਲਾਈਜ਼ ਕੀਤਾ ਜਾਵੇ, ਵੱਡੇ ਹਸਪਤਾਲ ਲਿਜਾਇਆ ਜਾਵੇ, Emergency ਦੇ ਵਿੱਚ ਲੈ ਕੇ ਜਾਇਆ ਜਾਵੇ। ਤਾਂ ਦੂਸਰਾ, ਅਗਰ ਆਕਸੀਜਨ ਅਵੇਲੇਬਲ ਹੈ, ਆਕਸੀਜਨ ਲਗਾਈ ਜਾਵੇ, ਉਸ ਦਾ ਬਾਡੀ ਦਾ ਪੋਸਚਰ ਸਹੀ ਕੀਤਾ ਜਾਵੇ। ਅਗਰ ਲੇਟਿਆ ਹੋਇਆ ਤਾਂ ਉਸ ਨੂੰ 45 ਦੇ ਐਂਗਲ ਦੇ ਉੱਪਰ ਕਰ ਦਿੱਤਾ ਜਾਵੇ।
ਬੈਠ ਜਾਣਾ ਚਾਹੀਦਾ ਉਹਨੂੰ।
ਬੈਠ ਜਾਣਾ ਚਾਹੀਦਾ। ਬਾਕੀ ਉਸ ਨੂੰ ਅਗਰ ਘਰ ਦੇ ਵਿੱਚ ਮੈਡੀਸਨ ਹੈ, ਉਸ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਉਹ ਮੈਡੀਸਨ ਲੈਣੀ ਭੁੱਲ ਗਿਆ ਤਾਂ ਇਮੀਡੀਏਟਲੀ ਆਪਣੀ ਮੈਡੀਸਨ ਲਵੇ। ਅਗਰ ਧੜਕਣ ਜ਼ਿਆਦਾ ਹੈਗੀ ਹੈ ਤਾਂ ਧੜਕਣ ਨੂੰ ਕੰਟਰੋਲ ਕਰਨ ਵਾਲੀ ਮੈਡੀਸਨ ਜਿਹੜੀਆਂ ਹੈਗੀਆਂ ਨੇ, ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ।
ਅਗਰ ਆਲਰੇਡੀ ਖਾ ਰਿਹਾ ਤਾਂ ਉਹ ਮੈਡੀਸਿਨ ਆਪਣੀ ਘਰੇ ਲੈ ਲਵੇ।
ਬਿਲਕੁਲ ਬਿਲਕੁਲ। ਅਗਰ ਸਕਿਪ ਹੋ ਗਈ ਮੈਡੀਸਨ ਤਾਂ ਉਹ ਮੈਡੀਸਨ ਲੈ ਲਵੇ, ਅਦਰਵਾਈਜ਼ ਤਾਂ Heart attack ਨੂੰ ਤਾਂ
ਕੋਸ਼ਿਸ਼ ਇਹੀ ਕਰੇ ਵੀ ਅਗਰ ਇਸ ਤਰ੍ਹਾਂ ਸਿੰਪਟਮ ਆ ਰਹੇ ਨੇ ਤਾਂ ਹਸਪੀਟਲ ਚਲੇ ਜਾਏ ਆਪਣੇ, ਹਨਾ, ਨੇੜੇ।
ਹਸਪੀਟਲ ਹੀ ਇਲਾਜ ਹੈ ਇਸਦਾ, ਨੇੜੇ ਦਾ ਹਸਪੀਟਲ ਹੀ ਲਿਜਾਣਾ ਚਾਹੀਦਾ।
ਘਰ ਦੇ ਵਿੱਚ ਕੋਈ ਉਪਾਅ ਹੋ ਸਕਦਾ ਡਾਕਟਰ ਸਾਹਿਬ?
ਘਰ ਦੇ ਵਿੱਚ ਨਹੀਂ ਕੋਈ ਉਪਾਅ ਹੋ ਸਕਦਾ ਇਸਦਾ।
ਇੱਕ ਡਾਕਟਰ ਸਾਹਿਬ, ਇਹ ਦੱਸੋ ਕਿ ਇਹ ਜਿਹੜੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਇਹ ਸ਼ੁਰੂ ਕਿਵੇਂ ਹੁੰਦੀ ਹੈ ਔਰ ਜਦੋਂ ਸ਼ੁਰੂ ਹੋ ਜਾਂਦੀ ਹੈ, ਇਹ ਪੇਸ਼ੈਂਟ ਨੂੰ ਪਤਾ ਚੱਲ ਜੇ ਨਾ ਕਿ ਇਹ ਹਾਰਟ ਪ੍ਰੋਬਲਮ ਆ, ਤਾਂ ਉਹ ਆਪਣਾ ਇਲਾਜ ਆ ਜਿਹੜਾ ਉਹ ਸ਼ੁਰੂ ਕਰ ਦੇ।
ਪੇਸ਼ੈਂਟ ਨੂੰ ਸਾਹ ਦਾ ਚੜ੍ਹਨਾ, ਥੋੜ੍ਹਾ ਜਿਹਾ ਤੁਰੇ ਤੇ ਆਮ ਬੰਦਿਆਂ ਨਾਲੋਂ ਜਲਦੀ ਸਾਹ ਦਾ ਚੜ੍ਹਨਾ ਹੋ ਗਿਆ, ਛਾਤੀ ਦਾ ਭਾਰਾਪਨ ਹੋ ਗਿਆ, ਛਾਤੀ ਦੇ ਵਿੱਚ ਦਰਦ ਦਾ ਜਾਣਾ ਹੋ ਗਿਆ, ਉਹ ਦਰਦ ਦਾ ਖੱਬੀ ਬਾਂਹ ਦੇ ਵਿੱਚ ਜਾਣਾ ਹੋ ਗਿਆ ਜਾਂ ਪੇਟ ਦੇ ਵਿੱਚ ਜਾਣਾ ਹੋ ਗਿਆ ਜਾਂ ਮਸੂੜੇ ਜਬਾੜੇ ਦੇ ਵਿੱਚ ਜਾਣਾ ਹੋ ਗਿਆ। ਇਹ ਸਾਰੇ ਲੱਛਣ ਦਰਸਾਉਂਦੇ ਨੇ ਕਿ ਪੇਸ਼ੈਂਟ ਨੂੰ ਹਾਰਟ ਦੀ ਦਿੱਕਤ ਸ਼ੁਰੂ ਹੋ ਗਈ ਹੈ।
ਔਰ ਬਲੱਡ ਪ੍ਰੈਸ਼ਰ ਦਾ ਅਨਕੰਟਰੋਲ ਰਹਿਣਾ, ਸ਼ੂਗਰ ਦਾ ਅਨਕੰਟਰੋਲ ਰਹਿਣਾ, ਇਹ ਇਹਨਾਂ ਨੂੰ ਵਧਾਉਂਦੇ ਨੇ।
ਓਕੇ, ਬੀਪੀ ਦਾ ਅਨਕੰਟਰੋਲ ਰਹਿਣਾ ਜਿਹੜਾ ਤੁਸੀਂ ਕਹਿ ਰਹੇ ਹੋ, ਇੱਕ ਨਾਰਮਲ ਬੰਦੇ ਨੂੰ ਕਿਵੇਂ ਪਤਾ ਲੱਗੂ ਵੀ ਇਹ ਅਨਕੰਟਰੋਲ ਬੀਪੀ?
ਚੈੱਕ ਕਰਾਏ ਤੇ।
ਨਹੀਂ, ਸਿੰਪਟਮ ਉਹਨੂੰ ਕੀ ਲੱਗਣਗੇ ਬਾਡੀ ਦੇ ਵਿੱਚ?
ਅਨਈਜ਼ੀਨੈਸ ਹੋਊਗਾ, ਪਸੀਨਾ ਆਏਗਾ, ਨੀਂਦ ਨਹੀਂ ਆਏਗੀ, ਸਿਰ 'ਚ ਦਰਦ ਹੋਏਗਾ। ਇਹ ਸਾਰੇ ਅਨਕੰਟਰੋਲਡ ਬਲੱਡ ਪ੍ਰੈਸ਼ਰ ਦੇ ਸਾਈਨ ਹੈਗੇ ਨੇ।
ਇਹਦੇ ਨਾਲ ਜਦੋਂ ਪੌੜੀਆਂ ਚੜ੍ਹਦਾ ਬੰਦਾ, ਪੇਨ ਵੀ ਹੁੰਦੀ ਹੈ ਛਾਤੀ 'ਚ?
ਛਾਤੀ ਭਾਰੀ ਹੋ ਜਾਂਦੀ ਹੈ, ਦਰਦ ਹੁੰਦਾ ਥੋੜ੍ਹਾ ਜਿਹਾ।
ਤੁਰਨ ਫਿਰਨ ਨਾਲ ਵੀ ਪੇਨ ਹੁੰਦੀ ਹੈ?
ਬਿਲਕੁਲ ਹੁੰਦਾ, ਦਰਦ ਹੁੰਦਾ ਤੇ ਛਾਤੀ ਭਾਰੀ ਹੁੰਦੀ ਆ, ਛਾਤੀ 'ਤੇ ਪ੍ਰੈਸ਼ਰ ਪੈਂਦਾ।
ਹਾਰਟ ਕਮਜ਼ੋਰ ਕਰਨ ਵਾਲੀਆਂ ਚੀਜ਼ਾਂ ਕਿਹੜੀਆਂ ਨੇ?
ਜਾਂ ਫਾਸਟ ਫੂਡ ਹੋ ਗਿਆ, ਬਹੁਤ ਤਲਿਆ ਭੋਜਨ ਹੋ ਗਿਆ, ਡੀਪ ਫਰਾਈਡ ਹੋ ਗਿਆ, ਠੀਕ ਹੈ, ਬਹੁਤ ਜ਼ਿਆਦਾ ਨਮਕੀਨ ਚੀਜ਼ਾਂ ਹੋ ਗਈਆਂ, ਪ੍ਰੀਜ਼ਰਵੇਟਿਵ ਫੂਡਸ ਹੋ ਗਏ, ਪੈਕਟ ਬੰਦ, ਡੱਬਾ ਬੰਦ ਚੀਜ਼ਾਂ ਹੋ ਗਈਆਂ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਆ, ਉਹ ਚੀਜ਼ਾਂ ਤੋਂ ਸਾਨੂੰ ਅਵੋਇਡ ਕਰਨਾ ਚਾਹੀਦਾ। ਖਾਸ ਤੌਰ 'ਤੇ ਰਾਤ ਦਾ ਭੋਜਨ ਹਲਕਾ ਹੋਣਾ ਚਾਹੀਦਾ। ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।